PSPCL ਵਿਭਾਗ ਫਾਜ਼ਿਲਕਾ ਵੱਲੋਂ S.D.O. ਯਾਮਨੀ ਕੰਬੋਜ ਦੀ ਅਗਵਾਈ ਹੇਠ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਵਿੱਚ ਅੱਜ ਟੀਮਾਂ ਲੈ ਕੇ ਰੇਡ ਕੀਤੀਆਂ ਗਈਆਂ ਅਤੇ ਘੱਟ ਲੋਡ ਦੇ ਲੱਗੇ ਮੀਟਰ ਅਤੇ ਵੱਧ ਲੋਡ ਚੱਲ ਰਹੇ ਘਰਾਂ ਦੀ ਜਾਂਚ ਕੀਤੀ ਗਈ ਅਤੇ ਕੁੰਡੀ ਕਨੈਕਸ਼ਨਾਂ ਦੀ ਜਾਂਚ ਕੀਤੀ ਗਈ ਅਤੇ ਟੈਂਪਰਡ ਮੀਟਰਾਂ ਦੀ ਵੀ ਜਾਂਚ ਕੀਤੀ ਗਈ। ਇਸ ਮੌਕੇ ਬੋਲਦੇ ਹੋਏ S.D.O. ਯਾਮਨੀ ਕੰਬੋਜ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ 600 ਯੂਨਿਟ ਪਹਿਲਾਂ ਹੀ ਮੁਫਤ ਦਿੱਤੇ ਜਾ ਰਹੇ ਹਨ। ਇਸ ਦੇ ਬਾਵਜੂਦ ਕਈ ਲੋਕ ਕੁੰਡੀ ਕਨੈਕਸ਼ਨ ਲਗਾ ਰਹੇ ਹਨ ਅਤੇ ਮੀਟਰ ਦੇ ਲੋਡ ਘੱਟ ਹਨ ਅਤੇ ਘਰਾਂ 'ਚ ਲੋਡ ਜ਼ਿਆਦਾ ਚੱਲ ਰਹੇ ਹਨ, ਜਿਸ ਕਰਕੇ ਬਿਜਲੀ ਬੋਰਡ ਦੇ ਵਿੱਚ ਨੁਕਸਾਨ ਹੋਣਾ ਪੈਂਦਾ ਹੈ। ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲੱਗਦਾ ਹੈ। ਸਰਕਾਰ ਦੇ ਹਦਾਇਤਾਂ ਤੇ ਅਜਿਹੇ ਲੋਕਾਂ ਨੂੰ ਚੋਰੀ ਕਰਨ ਤੋਂ ਰੋਕਣ ਲਈ ਇਹ ਮੁਹਿੰਮ ਚਲਾਈ ਗਈ ਹੈ ਅਤੇ ਚੋਰੀ ਕੀਤੇ ਫੜੇ ਜਾਣ ਦੇ ਖਿਲਾਫ ਸਖਤ ਵਿਭਾਗੀਆ ਪੁਲਸੀਆ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਹਿੱਤਾਂ ਲਈ ਕੰਮ ਕਰਦੀ ਹੈ ਅਤੇ ਲੋਕਾਂ ਦੇ ਹਿੱਤਾਂ ਦੀ ਰੱਖਿਆ ਕਰਦੀ ਹੈ ਅਤੇ ਲੋਕਾਂ ਦੇ ਹਿੱਤਾਂ ਤੇ ਡਾਕਾ ਮਾਰਨ ਵਾਲੇ ਲੋਕਾਂ ਨੂੰ ਬਣਦੀ ਪੁਲਸੀਆ ਕਾਰਵਾਈ ਕੀਤੀ ਜਾਏਗੀ। ਇਸ ਮੌਕੇ S.D.O. ਮੈਡਮ ਯਾਮਨੀ ਕੰਬੋਜ ਦੀ ਅਗਵਾਈ ਹੇਠ ਫਾਜ਼ਿਲਕਾ ਦੀ ਬਸਤੀ ਹਜੂਰ ਸਿੰਘ, ਡੈਡ ਹਾਊਸ ਰੋਡ, ਆਰਿਆ ਨਗਰ ਤੇ ਹੋਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਂਚ ਕੀਤੀ ਗਈ। ਇਸ ਮੌਕੇ ਬੋਲਦੇ ਹੋਏ S.D.O. ਯਾਮਨੀ ਕੰਬੋਜ ਨੇ ਕੀ ਕੁਝ ਕਿਹਾ ਅਤੇ ਅੱਗੇ PSPCL ਵਿਭਾਗ ਕੀ ਕਰਨ ਜਾ ਰਿਹਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਮੈਮ, ਅੱਜ ਸਵੇਰ ਨਾਲ ਬਈ ਘਰਾਂ ਘਰਾਂ ਜਾਇਆ ਜਾ ਰਿਹਾ, ਮਹੱਲਿਆਂ 'ਚ ਜਾਇਆ ਜਾ ਰਿਹਾ, ਕੀ ਮੁੱਖ ਕਾਰਨ ਹੈ ਜੀ?
ਅਸੀਂ ਰੂਟੀਨ ਚੈਕਿੰਗ ਕਰ ਰਹੇ ਹਾਂ ਜੀ, ਮੀਟਰਸ ਦੀ ਰੀਡਿੰਗ ਵੈਰੀਫਾਈ ਕਰ ਰਹੇ ਹਾਂ। ਕੋਈ ਚੋਰੀ ਹੈ ਤਾਂ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਉਹਨੂੰ ਕੈਚ ਕੀਤਾ ਜਾਵੇ ਚੋਰ ਨੂੰ।
ਕਿਸ ਤਰ੍ਹਾਂ ਦੀ ਰੂਟੀਨ ਚੈਕਿੰਗ, ਕੀ ਹੁੰਦਾ ਚੈਕਿੰਗ ਵਿੱਚ?
ਚੈਕਿੰਗ ਵਿੱਚ ਅਸੀਂ ਇਹ ਚੈੱਕ ਕਰ ਰਹੇ ਹਾਂ, ਕੋਈ ਮੀਟਰ ਟੈਂਪਰਡ ਕੋਈ ਸਾਨੂੰ ਜੇ ਸ਼ੱਕੀ ਲੱਗਦਾ ਹੈ ਤਾਂ ਅਸੀਂ ਉਹਨੂੰ ਪੈਕ ਕਰਦੇ ਹਾਂ, ਰੀਡਿੰਗ ਵੈਰੀਫਾਈ ਕਰ ਰਹੇ ਹਾਂ ਵੀ ਸਾਰਿਆਂ ਦੀ ਰੀਡਿੰਗ ਸਹੀ ਚੱਲ ਰਹੀ ਹੈ, ਕੋਈ ਕੰਸੀਲਮੈਂਟ ਤਾਂ ਨਹੀਂ ਉਹਦੇ 'ਚ ਜਾਂ ਕੋਈ ਚੋਰੀ ਤਾਂ ਨਹੀਂ ਹੈ ਮੌਕੇ ਤੇ।
ਨਹੀਂ, ਮੀਟਰ ਟੈਂਪਰਡ ਦੇ ਵਿੱਚ ਜੋ ਕੋਈ ਟੈਂਪਰਡ ਮਤਲਬ ਛੇੜਛਾੜ?
ਮੀਟਰ ਨਾਲ ਛੇੜਛਾੜ ਉਹ ਕਰਦੇ ਆ ਲੋਕੀ ਤਾਂ ਕਿ ਖਪਤ ਘੱਟ ਆਵੇ।
ਜੀ।
ਉਹਦੇ ਨਾਲ ਬਿੱਲ ਘੱਟ ਆਉਂਦਾ ਹੈ ਤੇ ਬਿਜਲੀ ਦੀ ਚੋਰੀ ਹੁੰਦੀ ਹੈ। ਯੂਜ਼ ਤਾਂ ਪੂਰੀ ਕਰਦੇ ਆ।
ਤੇ ਜੇ ਤੁਸੀਂ ਮੀਟਰ ਕੋਈ ਇਸ ਤਰ੍ਹਾਂ ਦਾ ਮੀਟਰ ਫੜੇ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਕੀ ਕਰਦੇ ਹੋ ਮੀਟਰ ਨੂੰ?
ਸੀਲ ਪੈਕ ਕਰਦੇ ਹਾਂ ਜੀ। ਸੀਲ ਪੈਕ ਕਰਕੇ ਐਮਈ ਚੋਂ ਚੈੱਕ ਕਰਾਉਂਦੇ ਹਾਂ। ਐਮਈ ਚੋਂ ਚੈੱਕ ਕਰਨ ਤੇ ਜੇ ਚੋਰੀ ਘੋਸ਼ਿਤ ਕੀਤੀ ਜਾਂਦੀ ਹੈ, ਫਿਰ ਉਹਨਾਂ ਨੂੰ ਜੁਰਮਾਨਾ ਪੈਂਦਾ।
ਐਮਈ ਕਿੱਥੇ ਬਣੀ ਹੋਈ ਹੈ ਜੀ?
ਐਮਈ ਲੈਬ ਸ਼੍ਰੀ ਮੁਕਤਸਰ ਸਾਹਿਬ ਬਣੀ ਹੈ ਆਪਣੇ।
ਇੱਥੋਂ ਮੀਟਰ ਪੈਕ ਕਰਕੇ ਉੱਥੇ ਭੇਜ ਦਿੰਦੇ ਹੋ?
ਉੱਥੇ ਜੇਈ ਲੈ ਕੇ ਜਾਂਦੇ ਕੰਸੀਲਮੈਂਟ।
ਉੱਥੋਂ ਰਿਪੋਰਟ ਆਉਂਦੀ ਹੈ?
ਹਾਂਜੀ।
ਤੇ ਜੇ ਕੋਈ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਫਿਰ ਉਹਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਜਿਵੇਂ ਜੀ?
ਉਹਨਾਂ ਨੂੰ ਜੁਰਮਾਨਾ ਵੀ ਪਾਇਆ ਜਾਂਦਾ ਹੈ ਤੇ ਉਹਨਾਂ ਤੇ ਪਰਚਾ ਵੀ ਦਰਜ ਕਰਾਇਆ ਜਾਂਦਾ ਹੈ।
ਜੀ, ਨਹੀਂ ਨਹੀਂ, ਕਿਸ ਤਰ੍ਹਾਂ ਜੁਰਮਾਨਾ ਹੁੰਦਾ ਜਾਂ ਕਿਸ ਤਰ੍ਹਾਂ ਦੇ ਪਰਚਾ?
ਬਿਜਲੀ ਦੇ ਲੋਡ ਦੇ ਮੁਤਾਬਕ ਜੁਰਮਾਨਾ ਹੁੰਦਾ ਜੀ ਉਹਨਾਂ ਨੂੰ। ਸਾਡਾ ਇੱਕ LDHF factor ਹੁੰਦਾ ਹੈ, ਲੋਡ ਦੇ ਮੁਤਾਬਕ ਫਾਰਮੂਲਾਜ਼ ਬਣੇ ਹੋਏ ਆ, ਉਹਦੇ ਤੇ ਉਹਨਾਂ ਨੂੰ ਬਿਜਲੀ ਦੀ ਚੋਰੀ ਚਾਰਜ ਹੁੰਦੀ ਹੈ, ਪਲੱਸ ਉਹਨਾਂ ਤੇ ਪਰਚਾ ਹੁੰਦਾ ਹੈ।
ਤੇ ਹੁਣ ਜੇ ਕਈਆਂ ਦੇ ਲੋਡ ਘੱਟ ਨੇ ਵੀ ਮੀਟਰ ਛੋਟੇ ਕਹੇ ਜਾ ਸਕਦੇ ਨੇ ਤੇ ਘਰ ਦੇ ਵਿੱਚ ਬਿਜਲੀ ਜ਼ਿਆਦਾ ਖਪਤ ਹੁੰਦੀ ਹੈ, ਉਹ ਕਿਵੇਂ ਚੈੱਕ ਹੁੰਦੀ ਹੈ ਜੀ?
ਕੰਪਾਊਂਡੇਬਲ ਆਫੈਂਸ। ਉਹ ਵੀ ਅਸੀਂ ਲੋਡ ਚੈੱਕ ਕਰਦੇ ਹਾਂ ਜੀ, ਪਰ ਇਸ ਟਾਈਮ ਅਸੀਂ ਸਾਰਿਆਂ ਨੂੰ ਕਵਾਂਗੇ ਵੀ ਇਸ ਟਾਈਮ ਵੋਲੰਟਰੀ ਸਕੀਮ ਚੱਲ ਰਹੀ ਹੈ, ਲੋਡ ਡਿਸਕਲੋਜ਼ਰ ਸਕੀਮ, ਤੇ ਉਹਦੇ 'ਚ ਆਪਣਾ ਲੋਡ ਸਾਰੇ ਖੁਦ ਵਧਾਓ, ਅੱਧੇ ਰੇਟ ਤੇ ਵਧਾਓ ਨਾਲੇ, ਕਿਉਂਕਿ ਅਸੀਂ ਇਸ ਟਾਈਮ ਲੋਡ ਦਾ ਕੋਈ ਜੁਰਮਾਨਾ ਨਹੀਂ ਪਾ ਰਹੇ। ਮਹਿਕਮੇ ਵੱਲੋਂ ਇਹ ਬਹੁਤ ਅੱਛੀ ਸਕੀਮ ਚਾਲੂ ਕੀਤੀ ਗਈ ਹੈ।
ਜਿਵੇਂ ਕਿਸੇ ਨੇ 1 ਕਿਲੋ ਲੋਡ ਲੈਣਾ ਤਾਂ ਉਹਦਾ ਕਿੰਨਾ ਪੈਸੇ ਖਰਚਾ ਲੱਗਦਾ ਜੀ?
ਰੂਟੀਨ ਚ ਉਹਦਾ ਲਗਭਗ 2200 ਰੁਪਏ ਲੱਗਦਾ ਹੈ, ਪਰ ਇਸ ਟਾਈਮ 1100 ਰੁਪਏ ਚ ਲੋਡ ਵਧਾਇਆ ਜਾ ਰਿਹਾ ਹੈ।
ਤੇ ਤੁਹਾਨੂੰ ਫਾਈਲ ਦੇਵੇ ਆ ਕੇ?
ਫਾਈਲ ਦੇ ਕੇ ਆਧਾਰ ਕਾਰਡ ਐਂਡ ਫੋਟੋ ਬਸ। ਕੋਈ ਵੀ ਜੇ ਮੰਨ ਲਓ ਕਿਸੇ ਦੇ ਨਾਮ ਤੇ ਹੈ ਤੇ ਆਪਾਂ ਵੀ ਵਧਾ ਸਕਦੇ ਹਾਂ। ਮੰਨ ਲਓ ਕੋਈ ਪੁਰਾਣੇ ਕਿਸੇ ਮੀਟਰ ਕਿਸੇ ਹੋਰ ਦੇ ਨਾਮ ਤੇ ਸੀ ਤੇ ਹੁਣ ਆਪਾਂ ਵਧਾ ਰਹੇ ਹਾਂ ਲੋਡ, ਤੇ ਆਪਾਂ ਖੁਦ ਵਧਾ ਸਕਦੇ ਹਾਂ।
ਤੇ ਜਿਹੜੇ ਬਿਜਲੀ ਚੋਰੀ ਕਰਦੇ ਨੇ, ਮੀਟਰ ਨਾਲ ਤੁਸੀਂ ਟੈਂਪਰਡ ਕਿਹਾ ਹੈ ਸ਼ਬਦ ਵੀ ਟੈਂਪਰਡ ਕਰਦੇ ਹੋ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹਾਂਗੀ ਕਿ ਸਰਕਾਰ ਨੂੰ ਇਸ ਚੀਜ਼ ਦਾ ਬਹੁਤ ਨੁਕਸਾਨ ਹੁੰਦਾ ਹੈ। ਚੋਰੀ ਜਦੋਂ ਆਪਾਂ ਕਰਦੇ ਹਾਂ ਤੇ ਬਿੱਲ ਨਹੀਂ ਬਣ ਰਹੇ ਆਪਣੇ ਪੂਰੇ, ਉਹਦੇ ਕਰਕੇ ਸਰਕਾਰ ਨੂੰ ਨੁਕਸਾਨ ਹੁੰਦਾ ਹੈ। ਆਪਾਂ ਵੈਸੇ ਹੀ ਸਰਕਾਰ ਨੇ 600 ਯੂਨਿਟ ਮਾਫ ਕੀਤੇ ਹੋਏ ਹੈ, ਉਹਦਾ ਫਾਇਦਾ ਉਠਾਈਏ ਤੇ ਚੋਰੀ ਘੱਟੋ ਘੱਟ ਆਪਾਂ ਕੋਸ਼ਿਸ਼ ਕਰੀਏ ਕਿ ਚੋਰੀ ਨਾ ਕੀਤੀ ਜਾਵੇ। ਬਿਜਲੀ ਚੋਰੀ ਇੱਕ ਬਹੁਤ ਵੱਡਾ ਅਪਰਾਧ ਹੈਗਾ।
ਜੀ, thank you ma'am. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।